ਇਹ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਔਰ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਸਮੂਹ ਸ਼ਹੀਦਾਂ ਦੀ ਯਾਦ ਵਿੱਚ ਧੰਨ ਧੰਨ ਬਾਬਾ ਰਣਧੀਰ ਸਿੰਘ ਜੀ ਮਹਾਰਾਜ, ਜੋ ਇਸ ਵਕਤ ਕੈਨੇਡਾ ਦੀ ਧਰਤੀ ਨੂੰ ਭਾਗ ਲਗਾ ਰਹੇ ਹੈ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨੇੜਲੇ ਪਿੰਡ ਫਤਿਹਗੜ੍ਹ ਵਿਖੇ ਬਾਬਾ ਮਸਤਾਨ ਸਿੰਘ ਵੱਲੋਂ ਸ਼ਹੀਦੀ ਪੰਦਰਵਾੜੇ ਨੂੰ ਮੁੱਖ ਰੱਖਦਿਆਂ ਸ਼ਹੀਦੀ ਸਮਾਗਮ ਕਰਵਾਏ ਗਏ, ਜਿਸ ਵਿੱਚ ਪੰਥ ਦੇ ਪ੍ਰਸਿੱਧ ਰਾਗੀ ਢਾਡੀ ਜਥਿਆਂ ਵੱਲੋਂ ਆਈਆਂ ਸੰਗਤਾਂ ਨੂੰ ਕਥਾ, ਗੁਰਬਾਣੀ, ਕੀਰਤਨ ਗਾ ਕੇ ਗੁਰੂ ਚਰਨਾਂ ਨਾਲ ਜੋੜਿਆ। ਇਸ ਮੌਕੇ ਆਈਆਂ ਸੰਗਤਾਂ ਲਈ ਗੁਰੂ ਕੇ ਅਤੁੱਟ ਲੰਗਰ ਵੀ ਵਰਤਾਏ ਗਏ। ਇਸ ਮੌਕੇ ਬੱਚਿਆਂ ਵੱਲੋਂ ਸ਼ਾਨਦਾਰ ਗੱਤਕੇ ਦਾ ਵੀ ਪ੍ਰਦਰਸ਼ਨ ਕੀਤਾ ਗਿਆ। ਸੋ ਤੁਸੀਂ ਵੀ ਦੇਖੋ ਤਸਵੀਰਾਂ ਅਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਿਓ। ਸੋ ਤੁਸੀਂ ਵੀ ਦੇਖੋ ਇਸ ਧਾਰਮਿਕ ਸਮਾਗਮ ਦੀਆਂ ਕੁਝ ਤਸਵੀਰਾਂ।
ਸਤਪੁਰਸ਼ ਸ਼੍ਰੀਮਾਨ ਸੰਤ ਬਾਬਾ ਅਮਰੀਕ ਸਿੰਘ ਜੀ, ਆਪ ਸੰਗਤਾਂ ਨੂੰ ਪਤਾ ਹੀ ਹੋਵੇਗਾ ਜੋ 2021 ਵਿੱਚ ਸੋ 3 ਜੁਲਾਈ ਨੂੰ ਸਾਡੇ ਬਹੁਤ ਹੀ ਹਰਮਨ ਪਿਆਰੇ, ਇਲਾਕੇ ਦੀ ਸ਼ਾਨ, ਇਲਾਕੇ ਦਾ ਮਾਣ, ਸਮਾਜ ਸੇਵੀ ਸਰਦਾਰ ਸੁਖਜਿੰਦਰ ਸਿੰਘ ਮਾਵੀ ਸਾਹਿਬ ਅਕਾਲ ਚਲਾਣਾ ਕਰ ਗਏ ਸਨ। ਸੋ ਉਹਨਾਂ ਦੇ ਪਿਆਨਾ ਕਰ ਜਾਣ ਤੋਂ ਬਾਅਦ ਜਿਹੜਾ ਪਹਿਲਾ ਸਮਾਗਮ ਦਸੰਬਰ ਵਿੱਚ ਮਨਾਇਆ ਗਿਆ ਸੀ, 12 ਦਸੰਬਰ 2021। ਸੋ ਆਪਾਂ ਰੱਖਿਆ ਸੀ ਬੱਚਿਆਂ ਦੇ ਦਸਤਾਰ ਮੁਕਾਬਲੇ। ਸੋ ਮਹਾਂਪੁਰਖਾਂ ਦਾ, ਦਾਸ ਲੰਮੇ ਸਮੇਂ ਤੋਂ ਮਹਾਂਪੁਰਖਾਂ ਨਾਲ ਜੁੜਿਆ ਹੋਇਆ ਹੈ। ਬਾਬਾ ਜੀ ਦੇ ਨਾਲ ਇਦਾਂ ਬਚਨ ਹੋਇਆ, ਬੇਨਤੀ ਹੋਈ। ਬਾਬਾ ਜੀ ਅਚਾਨਕ ਉਸ ਸਮੇਂ ਸ਼ਹੀਦੀ ਜੋੜ ਮੇਲੇ ਕਰਕੇ ਇੰਗਲੈਂਡ ਤੋਂ ਆ ਰਹੇ ਸੀ ਤੇ ਜਦੋਂ ਦਿੱਲੀ ਏਅਰਪੋਰਟ ਪਹੁੰਚੇ ਤੇ ਅਚਾਨਕ ਪਤਾ ਲੱਗਿਆ ਕਿ ਮਹਾਂਪੁਰਖ ਅੱਜ ਆ ਗਏ, ਸਵੇਰੇ ਆਪਣਾ ਪ੍ਰੋਗਰਾਮ ਸੀ। ਸੋ ਮਹਾਂਪੁਰਖਾਂ ਨੇ ਇੱਕ ਬਚਨ ਛੱਡਿਆ, ਕਹਿੰਦੇ ਤੁਸੀਂ ਗੁਰਮਤਿ ਸਮਾਗਮ ਹੈ ਕਰਨਾ।
ਅਜਿਹੀ ਇਹਨਾਂ ਮਹਾਂਪੁਰਖਾਂ ਦਾ ਬਚਨ ਇਹਨਾਂ ਦੇ ਮੁਖਾਰਬਿੰਦ ਤੋਂ ਨਿਕਲਿਆ। ਸੰਗਤ ਜੀ, ਅੱਜ ਚੌਥਾ ਗੁਰਮਤਿ ਸਮਾਗਮ ਹੈ। ਸੋ ਸਤਪੁਰਸ਼ਾਂ ਦੇ ਕਹੇ ਹੋਏ ਬੋਲ ਬਚਨ ਉਹ ਸੰਪੂਰਨ ਤੇ ਧੁਰ ਦਰਗਾਹ ਤੱਕ ਪ੍ਰਵਾਨ ਹੁੰਦੇ ਹੈ। ਸੋ ਇਹ ਆਪਣੇ ਕੰਨੀਂ ਸੁਣਿਆ ਤੇ ਅੱਖੀਂ ਦੇਖਿਆ, ਇਹ ਕੌਤਕ ਹੋਇਆ। ਸੋ ਸ਼੍ਰੀਮਾਨ ਸੰਤ ਬਾਬਾ ਰਣਧੀਰ ਸਿੰਘ ਜੀ ਕੈਲਗਰੀ, ਉਹਨਾਂ ਦੇ ਨਾਲ ਵੀ ਬਾਬਾ ਜੀ ਦਾ ਮੇਲ ਮਿਲਾਪ ਹੈ। ਬਾਹਰ ਜਾਂਦੇ ਨੇ ਤੇ ਉਹਨਾਂ ਨਾਲ ਵੀ ਗੁਰਮਤਾ ਸਾਂਝ ਹੁੰਦੀ ਹੈ। ਸੋ ਹੁਣ ਆਪਾਂ ਮਹਾਂਪੁਰਖਾਂ ਪਾਸੋਂ ਦਸ਼ਮੇਸ਼ ਪਿਤਾ ਜੀ ਦਾ ਪ੍ਰਸੰਗ ਸਰਵਣ ਕੀਤਾ, ਖਾਲਸਾ ਪੰਥ ਸਾਜਨਾ ਦਾ ਅਤੇ ਸਾਹਿਬਜ਼ਾਦਿਆਂ ਦਾ। ਸੋ ਦਾਸ ਵੱਲੋਂ ਬੇਨਤੀ ਹੈ, ਸਾਡੇ ਸਤਿਕਾਰਯੋਗ ਭੈਣ ਜੀ ਸੰਗੀਤ ਮਾਵੀ, ਉਹ ਵੀ ਸਟੇਜ ਤੇ ਆਉਣ। ਸੋ ਰਾਜਵੀਰ ਸਿੰਘ ਸੰਧੂ, ਸੋ ਸਾਰਾ ਪਰਿਵਾਰ ਆਪਾਂ ਮੇਜਰ ਗੱਤਕਾ ਅਕੈਡਮੀ ਵੱਲੋਂ ਮਹਾਂਪੁਰਖਾਂ ਦਾ ਸਨਮਾਨ ਕਰੀਏ। ਸੋ ਸ਼ੇਖਪੁਰਾ ਤੋਂ ਉਹ ਵੀ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਹੈ। ਸਰਪੰਚ ਸਾਡੇ ਵੀਰ, ਜਿਨ੍ਹਾਂ ਦਾ ਬਹੁਤ ਦਿਲੀ ਪਿਆਰ ਸੀ ਇਸ ਵਿਹੜੇ ਨਾਲ, ਇਸ ਪਰਿਵਾਰ ਨਾਲ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਸੋ ਉਹਨਾਂ ਨੂੰ ਵੀ ਬੇਨਤੀ ਹੈ ਕਿ ਆਓ, ਆਪਾਂ ਪਾਏ ਨੇ ਮਹਾਂਪੁਰਖਾਂ ਨੇ, ਆਪਾਂ ਸਤਿਕਾਰ ਦੇ ਨਾਲ ਬਾਬਾ ਜੀ ਦਾ ਸਨਮਾਨ
ਫਤਿਹ ਪੁੱਤ, ਫਤਿਹ ਨਾਮਾ।
ਮੈਂ ਬੰਦਨਾ ਵਾਰੋ ਵਾਰ ਕਰਾਂ, ਹੇਮਕੁੰਟ ਦੇ ਵਾਸੀ ਨੂੰ ਮੈਂ ਬੰਦਨਾ ਵਾਰੋ ਵਾਰ ਕਰਾਂ।
ਹੋ ਪਾਗੀ ਬਣ ਕੇ ਹਿੰਦ ਵਾਂਗ ਦਾ ਤੂੰ ਪਟਣੇ ਵਿੱਚ ਆਇਆ ਸੀ।
ਸੱਚ ਪ੍ਰਕਾਸ਼ ਭਇਓ ਜਗ ਭੀਤਰ, ਕੂੜ ਅੰਧੇਰ ਗਵਾਇਆ ਸੀ।
ਕੰਮ ਕਾ ਨਾਸਰ ਦੇ ਚੋਂ ਕਰ ਦੋ, ਅਰਜ਼ਾਂ ਵਾਰੋ ਵਾਰ ਕਰਾਂ।
ਹੇਮਕੁੰਟ ਦੇ ਵਾਸੀ ਨੂੰ ਮੈਂ ਬੰਦਨਾ ਵਾਰੋ ਵਾਰ ਕਰਾਂ। ਹੇਮਕੁੰਟ ਦੇ ਵਾਸੀ ਨੂੰ ਮੈਂ ਬੰਦਨਾ ਵਾਰੋ ਵਾਰ ਕਰਾਂ।
ਪੰਚ ਸਾਹਿਬ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ, ਸਾਰੇ ਨਾਲ ਹੋ ਜਿਓ। ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, 96 ਕਰੋੜ ਸ਼ਹੀਦ ਸਿੰਘਾਂ ਜੀ ਕੋ ਭਾਵੇ। ਸਤਿ ਸ਼੍ਰੀ ਅਕਾਲ। ਆ ਗਏ। ਸੋ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਖਾਂ ਵੱਲੋਂ ਉਹਨਾਂ ਨੂੰ ਬਖਸ਼ਿਸ਼ ਸਿਰਪਾਉ ਦੀ। ਸੋ ਜੈਕਾਰਾ ਛੱਡੀਏ ਤੇ ਚੜ੍ਹਦੀ ਕਲਾ ਦੀ ਆਪਾਂ ਸਾਰੇ ਭੈਣ ਦੇ ਚੜ੍ਹਦੀ ਕਲਾ ਦੀ ਅਰਦਾਸ ਕਰੀਏ। ਸੋ ਪਿਛਲੇ ਸਾਲ ਵੀ ਆਪਾਂ ਇਹ 4 ਸਾਲਾਂ ਤੋਂ ਅਰਦਾਸ ਕਰਦੀ ਆ ਰਹੀ ਹੈ ਸੰਗਤ। ਸੋ ਇਹਨਾਂ ਨੂੰ ਦੇਹ ਅਰੋਗਤਾ, ਤੰਦਰੁਸਤੀ ਬਖਸ਼ਣ ਅਕਾਲ ਪੁਰਖ ਵਾਹਿਗੁਰੂ, ਜੋ ਇਸ ਘਰ ਦਾ ਚਿਰਾਗ ਸਦਾ ਬਲਦਾ ਰਹੇ। ਸੋ ਇਹ ਮੇਜਰ ਦਾ ਵਿਹੜਾ ਹੈ, ਇਹ ਰੁਸ਼ਨਾਉਂਦਾ ਰਹੇ। ਸਤਿ ਸ਼੍ਰੀ ਅਕਾਲ। ਸੋ ਆਏ ਹੋਏ ਸਾਰੇ ਹੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਫਤਿਹਗੜ੍ਹ ਵਿਖੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਯਾਦ ਨੂੰ ਸਮਰਪਿਤ ਸਾਲਾਨਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਜੋ ਬਹੁਤ ਹੀ ਸ਼ਲਾਘਾਯੋਗ ਹੈ। ਬਾਬਾ ਮਸਤਾਨ ਸਿੰਘ ਜੀ ਦੇ ਨਾਲ ਪਿੰਡ ਵਾਸੀਆਂ ਦੇ, ਨਗਰ ਵਾਸੀਆਂ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਹਰ ਸਾਲ ਕਰਾਇਆ ਜਾਂਦਾ ਹੈ ਤੇ ਸੰਗਤਾਂ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ, ਚੰਗੀ ਸਿਹਤ ਵਾਲਾ ਹੁੰਦਾ ਹੈ ਤੇ ਦਸਤਾਰ ਮੁਕਾਬਲੇ ਵੀ ਕਰਾਏ ਜਾਂਦੇ ਆ ਤੇ ਬੱਚਿਆਂ ਨੂੰ ਸਿੱਖੀ ਪ੍ਰਤੀ ਜਾਗਰੂਕ ਕੀਤਾ ਜਾਂਦਾ ਹੈ, ਜੋ ਕਿ ਇੱਕ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ। ਅਸੀਂ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ ਹਰ ਸਾਲ ਇੱਥੇ, ਹਰ ਸਾਲ ਮਹਾਵੀਰ ਸਾਹਿਬ ਦੀ ਯਾਦ ਵਿੱਚ, ਸੁਖਜਿੰਦਰ ਸਿੰਘ ਮੇਜਰ ਸਾਹਿਬ ਮਹਾਵੀਰ ਸਾਹਿਬ ਦੀ ਯਾਦ ਵਿੱਚ ਉਹਨਾਂ ਦੀ ਯਾਦ ਵਿੱਚ ਜਦੋਂ ਉਹਨਾਂ ਦੀ ਯਾਦ ਵਿੱਚ ਪ੍ਰੋਗਰਾਮ ਕਰਾਉਂਦੇ ਸਾਹਿਬਜ਼ਾਦਿਆਂ ਨੂੰ ਸਮਰਪਿਤ, ਤੇ ਇਹ ਪ੍ਰੋਗਰਾਮ ਇੱਦਾਂ ਹੀ ਚੱਲਦੇ ਰਹਿਣ ਤੇ ਅੱਗੇ ਵੀ ਅਸੀਂ ਅਗਾਂਹਵਧੂ ਸੋਚ ਨੂੰ ਬੰਦਿਆਂ ਨੂੰ ਨਾਲ ਲਗਾ ਕੇ ਤੇ ਵੱਧ ਤੋਂ ਵੱਧ ਅਸੀਂ ਵਧੀਆ ਤਰੀਕੇ ਨਾਲ ਪ੍ਰੋਗਰਾਮ ਕਰਾਂਗੇ, ਜਦੋਂ ਕਿ ਇਲਾਕਾ ਨਿਵਾਸੀਆਂ ਨੂੰ ਵਧੀਆ ਵਧੀਆ ਤੇ ਵਧੀਆ ਜਾਗਰੂਕ ਕੀਤਾ ਜਾ ਸਕੇ ਸਿੱਖੀ ਪ੍ਰਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿਕਾਰਯੋਗ ਭੈਣਾਂ ਵੱਲੋਂ, ਵੀਰਾਂ ਵੱਲੋਂ।
ਹਾਂਜੀ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਸਦਕਾ ਜੋ ਕਿ ਸਾਲਾਨਾ ਸਮਾਗਮ ਪਿੰਡ ਫਤਿਹਗੜ੍ਹ ਮੇਜਰ ਗੱਤਕਾ ਅਕੈਡਮੀ ਵਿਖੇ ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ ਹੈ। ਸੋ ਅੱਜ 14 ਦਸੰਬਰ 2024 ਨੂੰ ਇਹ ਸਮਾਗਮ ਉਲੀਕਿਆ ਗਿਆ ਹੈ, ਜਿਸ ਵਿੱਚ ਇਲਾਕਾ ਨਿਵਾਸੀ ਸੰਗਤਾਂ ਨੇ ਵੱਡੇ ਪੱਧਰ ਤੇ ਸ਼ਮੂਲੀਅਤ ਕੀਤੀ ਅਤੇ ਸਾਡੇ ਇਲਾਕੇ ਦੇ ਨੇੜਲੇ ਲੱਗਦੇ ਪਿੰਡਾਂ ਦੇ ਜੋ ਸੁਖਜਿੰਦਰ ਸਿੰਘ ਮਾਵੀ ਸਾਹਿਬ ਜੀਆਂ ਦੇ ਨਾਲ ਬਹੁਤੇ ਪਿਆਰ ਵਾਲੇ ਸੱਜਣ ਸਨ, ਸੋ ਉਹਨਾਂ ਨੇ ਵੀ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਹੈ। ਸੋ ਸਾਹਿਬਜ਼ਾਦਿਆਂ ਦੇ ਚੱਲਦੇ ਸਮਾਗਮ ਦੇ ਵਿੱਚ ਉਹਨਾਂ ਨੇ ਵੀ ਆਪਣਾ ਯੋਗਦਾਨ ਪਾਇਆ ਹੈ। ਸੋ ਆਪ ਸੰਗਤਾਂ ਦੇ ਸਹਿਯੋਗ ਸਦਕਾ ਹੀ ਅਜਿਹੇ ਜਿਹੜੇ ਕਾਰਜ ਨੇ ਉਹ ਹੋ ਸਕਦੇ ਹੈ। ਸੋ ਇਹ ਮੇਜਰ ਗੱਤਕਾ ਅਕੈਡਮੀ ਦਾ ਸੇਵਾਦਾਰ ਹੋਣ ਦੇ ਨਾਤੇ ਆਪ ਇਲਾਕਾ ਨਿਵਾਸੀ ਸੰਗਤਾਂ ਨੂੰ ਅੱਗੇ ਤੋਂ ਵੱਧ ਚੜ੍ਹ ਕੇ ਸੇਵਾ ਕਰਨ ਦਾ ਵੀ ਇਹ ਬੇਨਤੀ ਕਰਦਾ ਹਾਂ, ਜੋ ਕਿ ਹਰ ਸਾਲ ਇੱਕ ਦਸਤਾਰ ਮੁਕਾਬਲਾ ਜੂਨ ਜੁਲਾਈ 'ਚ ਤੇ ਦਸੰਬਰ ਮਹੀਨੇ ਦੇ ਵਿੱਚ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਸਮਾਗਮ ਮਨਾਇਆ ਜਾਂਦਾ ਹੈ। ਸੋ ਆਪ ਜੀ ਅੱਗੇ ਤੋਂ ਹੋਰ ਵੱਧ ਚੜ੍ਹ ਕੇ ਸਹਿਯੋਗ ਕਰੋ। ਸੋ ਇਸ ਵਾਰ ਬੜੀ ਨਾਲ ਹੋਰ ਖੁਸ਼ੀ ਦੀ ਗੱਲ ਹੈ ਕਿ ਸਾਡੇ ਸਮਾਜ ਸੇਵੀ ਸੁਖਜਿੰਦਰ ਸਿੰਘ ਮਾਵੀ ਸਾਹਿਬ ਜੀਆਂ ਦੇ ਬਹੁਤੇ ਹੀ ਸੱਜਣ ਮਿੱਤਰ ਪਿਆਰੇ ਸੁਖਜਿੰਦਰ ਸਿੰਘ ਸੁੱਖਾ ਸ਼ੇਖਪੁਰੇ ਤੋਂ ਸਰਪੰਚ ਸਾਹਿਬ, ਉਹ ਵੀ ਪਹੁੰਚੇ ਅਤੇ ਆਪਣੀ ਮਨਮੋਹਨ ਸਿੰਘ ਸਰਪੰਚ ਸਾਹਿਬ ਜੋ ਕਿ ਨਗਰ ਬੜੌਦੀ ਤੋਂ, ਸੋ ਉਹਨਾਂ ਦਾ ਵੀ ਬੜਾ ਦਿਲੀ ਪਿਆਰ ਸੀ ਸੁਖਜਿੰਦਰ ਸਿੰਘ ਮਾਵੀ ਸਾਹਿਬ ਦੇ ਪਰਿਵਾਰ ਨਾਲ ਅਤੇ ਉਹਨਾਂ ਦੇ ਨਾਲ, ਉਹ ਵੀ ਪਹੁੰਚੇ ਨੇ। ਸੋ ਸਾਡੇ ਨਾਲ ਹੀ ਸਾਡੇ ਨਗਰ ਦੇ ਸਰਦਾਰ ਗੁਰਮੀਤ ਸਿੰਘ ਜੀ, ਉਹਨਾਂ ਦਾ ਵੀ ਸੋਹਣਾ ਯੋਗਦਾਨ ਹੁੰਦਾ ਹੈ ਸੋ ਇਹਨਾਂ ਸਾਰੇ ਸਮਾਗਮਾਂ ਦੇ ਵਿੱਚ। ਅਤੇ ਨਾਲ ਹੀ ਸੁਖਜਿੰਦਰ ਸਿੰਘ ਮਾਵੀ ਸਾਹਿਬ ਜੀਆਂ ਦੇ ਸੁਪੁੱਤਰੀ ਸੰਗੀਤ ਮਾਵੀ ਅਤੇ ਉਹਨਾਂ ਦੇ ਸਮੁੱਚੇ ਪਰਿਵਾਰ ਵੱਲੋਂ ਬਹੁਤ ਵੱਡੇ ਪੱਧਰ ਤੇ ਨਾਲ ਸਹਿਯੋਗ ਦਿੱਤਾ ਜਾਂਦਾ ਹੈ। ਸੋ ਰਾਜਵੀਰ ਸਿੰਘ ਸੰਧੂ, ਸੋ ਉਹ ਵੀ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰ ਰਹੇ ਨੇ। ਸੋ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਅਤੇ ਇਲਾਕਾ ਨਿਵਾਸੀ ਸੰਗਤਾਂ ਦਾ। ਸੋ ਉਮੀਦ ਕਰਦੇ ਹਾਂ ਅੱਗੇ ਤੋਂ ਤੁਸੀਂ ਹੋਰ ਵੱਧ ਚੜ੍ਹ ਕੇ ਸਹਿਯੋਗ ਕਰੋ। ਸੋ ਆਪਾਂ ਧਾਰਮਿਕ ਐਕਟੀਵਿਟੀ ਕੋਈ ਨਾ ਕੋਈ ਹੋਰ ਵੱਧ ਚੜ੍ਹ ਕੇ ਕਰ ਸਕੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।